ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਨੇਗੇ, ਪਿੰਡ ਦੇ ਮੋਹਤਬਰ ਸੱਜਣ ਸਾਰੇ ਬੈਠੇ ਨੇਗੇ। ਅੱਜ ਇੱਕ ਬੜਾ ਅਹਿਮ ਫੈਸਲਾ ਲਿਆ ਸਾਰੇ ਪਤਵੰਤੇ ਸੱਜਣਾ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਕਿ ਆਉਣ ਵਾਲੀ 4 ਤਰੀਕ ਨੂੰ ਪਿੰਡ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਤੀਆਂ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਨਗਰ ਦੀ ਏਕਤਾ ਲਈ ਤੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਵਿਆਹੀਆਂ ਹੋਈਆਂ ਨੇਗੀਆਂ, ਪਿੰਡ ਤੋਂ ਬਾਹਰ ਵਿਆਹੀਆਂ ਹੋਈਆਂ ਨੇਗੀਆਂ, ਉਹਨਾਂ ਦਾ ਸਾਰਿਆਂ ਦਾ ਇਕੱਠੇ ਹੋਣ ਦਾ ਸਬੱਬ, ਦੁੱਖ ਸੁੱਖ ਇਕੱਠੀਆਂ ਹੋ ਕੇ ਕਰਨਗੀਆਂ ਤੇ ਇਸ ਪ੍ਰੋਗਰਾਮ ਨੂੰ ਜਿੰਨਾ ਵੀ ਬਿਹਤਰੀਨ ਅਸੀਂ ਬਣਾ ਸਕਦੇ ਹਾਂ, ਅਸੀਂ ਬਣਾਵਾਂਗੇ। ਇਸ ਦੇ ਵਿੱਚ ਸਭ ਤੋਂ ਪਹਿਲੀ ਬੇਨਤੀ ਇਹ ਆ ਕਿ ਨਗਰ ਦੇ ਜਿੰਨੇ ਵੀ ਸਾਡੇ ਸਾਰੇ ਸੱਜਣ ਨੇਗੇ, ਵੱਧ ਤੋਂ ਵੱਧ ਸਾਨੂੰ ਨਗਰ ਦਾ ਸਹਿਯੋਗ ਸਾਥ ਚਾਹੀਦਾ। ਜਿਸ ਵੀ ਤਰ੍ਹਾਂ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ ਪਾਓ। ਤੇ ਅਗਲੀ ਗੱਲ ਜਿਹੜੀ ਕਿ ਸਰਪੰਚ ਸਾਹਿਬ ਵੱਲੋਂ ਬੜੀ ਕਹੀ ਗਈ ਆ ਵੀ ਕੋਈ ਵੀ ਇਸ ਦੇ ਵਿੱਚ ਨੌਜਵਾਨ ਹੁੱਲੜਬਾਜ਼ੀ ਕਰਦਾ ਦੇਖ ਲਿਆ ਜਾਂ ਕੋਈ ਨਸ਼ਾ ਕਰਕੇ ਆਇਆ, ਉਸ ਚੀਜ਼ ਦੀ ਜਿਹੜੀ ਬਰਦਾਸ਼ਤ ਨਹੀਂ ਹੋਣਾ, ਕਿਉਂਕਿ ਜਿਹੜਾ ਇਹ ਇਕੱਲਾ ਪ੍ਰੋਗਰਾਮ ਹੈ ਸਾਡੀਆਂ ਪਿੰਡ ਦੀਆਂ ਧੀਆਂ ਤੇ ਭੈਣਾਂ ਦਾ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਲਈ ਅਸੀਂ ਹੋਰ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ ਕਿ ਅਸੀਂ ਜਿੰਨਾ ਵੀ ਉਹਨੂੰ ਬਿਹਤਰ ਬਣਾਉਣ ਲਈ ਅਸੀਂ ਬਾਹਰੋਂ ਵੀ ਜਿਹੜੀਆਂ ਗੱਲਾਂ ਦਾ ਸੰਪਰਕ ਕਰ ਰਹੇ ਹਾਂ। ਤੇ ਮੇਰੀਆਂ ਜਿੰਨੀਆਂ ਵੀ ਸਾਡੀਆਂ ਪਿੰਡ ਦੀਆਂ ਧੀਆਂ ਨੇ ਵਿਆਹੀਆਂ ਹੋਈਆਂ, ਖਾਸ ਕਰਕੇ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ 3 ਤਰੀਕ ਨੂੰ ਪਹੁੰਚ ਕੇ ਇਸ ਆਪਣੇ ਪਿੰਡ Kotdoona ਦੇ ਵਿੱਚ ਪਹੁੰਚ ਕੇ, ਆਪਣੇ ਘਰਾਂ ਦੇ ਵਿੱਚ ਪਹੁੰਚ ਕੇ ਤੁਸੀਂ 4 ਤਰੀਕ ਨੂੰ ਸਾਰਾ ਇਹ ਪ੍ਰੋਗਰਾਮ ਨੂੰ ਤੁਸੀਂ ਜਿਹੜਾ ਅਟੈਂਡ ਕਰਨਾ, ਤੁਸੀਂ ਸਾਰੇ ਪ੍ਰੋਗਰਾਮ ਦੇ ਵਿੱਚ ਉੱਥੇ ਆਉਣਾ। ਤੇ ਇਹ ਮੇਰੀ ਸਾਰੀਆਂ ਭੈਣਾਂ ਧੀਆਂ ਨੂੰ ਬੇਨਤੀ ਆ। ਅਸੀਂ ਖਾਸ ਕਰਕੇ ਜਿਹੜੀਆਂ ਵਿਆਹੀਆਂ ਹੋਈਆਂ ਨੇ ਭੈਣਾਂ ਨੇ, ਉਹਨਾਂ ਨੂੰ ਇਹ ਅਪੀਲ ਬੇਨਤੀ ਕਰ ਰਹੇ ਹਾਂ। ਤੇ ਹੋਰ ਵੀ ਜਿਹੜਾ ਵੀ ਕੋਈ ਨਗਰ ਵਾਸੀ ਸਾਰਿਆਂ ਨੂੰ ਬੇਨਤੀ ਆ ਵੀ ਅਸੀਂ ਸਭ ਤੋਂ ਵੱਧ ਅਸੀਂ ਸਾਡਾ ਜਿਹੜਾ ਇਹ ਸਾਡਾ ਨੌਜਵਾਨ ਅਸੀਂ ਲਾਡੀ ਇਸ ਪ੍ਰੋਗਰਾਮ ਦੇ ਵਿੱਚ ਅੱਗੇ ਕੀਤਾ ਹੋਇਆ, ਇਸ ਦਾ ਵੱਧ ਤੋਂ ਵੱਧ ਆਪਾਂ ਸਾਥ ਦਈਏ। ਤੇ ਸਾਰੇ ਹੀ ਜਿਹੜੇ ਇਸ ਦੇ ਵਿੱਚ ਅੱਗੇ ਸਾਡਾ ਪੰਚਾਇਤ ਦਾ ਸਾਰਾ ਇਹਨਾਂ ਨੂੰ ਸਾਥ ਆ। ਕੋਈ ਹੋਰ ਆਪਾਂ ਗੱਲਬਾਤ ਕਰਨੀ ਆ ਜੀ? ਜਿਹੜੀਆਂ ਸਾਡੀਆਂ ਇੱਕ ਗੱਲ ਹੋਰ ਵੀ ਆ, ਜੇ ਸਾਡੀਆਂ ਜਿਵੇਂ ਧੀਆਂ ਨੇਗੀਆਂ, ਅਸੀਂ ਬੰਦਾ ਇੱਕ ਵੀ ਕੋਈ ਇੱਥੇ ਬਾਹਰ ਦਾ ਇੱਥੇ ਨਹੀਂ ਆ ਸਕਦਾ। ਸਰਪੰਚ ਸਾਹਿਬ ਵੱਲੋਂ ਸਖਤ ਚੇਤਾਵਨੀ ਆ, ਇੱਕ ਵੀ ਮੁੰਡਾ ਕੋਈ ਬਾਹਰ ਦਾ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਕੋਈ ਵੀ ਨਹੀਂ ਆ ਸਕਦਾ ਤੇ ਨਾ ਕੋਈ ਬੁਲਾ ਸਕਦਾ ਤੇ ਨਾ ਕੋਈ ਦੇਖ ਸਕਦਾ। ਤੇ ਜਿਹੜੀਆਂ ਕੁੜੀਆਂ ਨੇ ਸਾਡੇ ਨੇੜੇ ਤੇੜੇ ਦੇ ਪਿੰਡਾਂ ਦੀਆਂ, ਉਹ ਇਸ ਪ੍ਰੋਗਰਾਮ ਦੇ ਵਿੱਚ ਆ ਸਕਦੀਆਂ ਨੇਗੀਆਂ, ਉਹਨਾਂ ਨੂੰ ਇਜਾਜ਼ਤ ਆ, ਉਹ ਆ ਕੇ ਇੱਥੇ ਪ੍ਰੋਗਰਾਮ ਦੇ ਵਿੱਚ ਦੁੱਖ ਸੁੱਖ ਆਪਣਾ ਮਨੋਰੰਜਨ ਕਰ ਸਕਦੀਆਂ ਨੇਗੀਆਂ। ਮੁੰਡਾ ਇੱਕ ਵੀ ਬਾਹਰ ਦਾ ਨਹੀਂ ਆਊਗਾ। ਲਾਗੇ ਤਾਗੇ ਦੇ ਜਿੰਨੇ ਪਿੰਡਾਂ ਦੀਆਂ ਕੁੜੀਆਂ ਨੇ ਉੱਥੇ ਪਹੁੰਚ ਸਕਦੀਆਂ ਨੇ। ਠੀਕ ਹੈ ਜੀ ਗੱਲ?
ਸਹੀ ਗੱਲ ਆ,
3 ਤੋਂ 7 ਵਜੇ ਤੱਕ।
ਹਾਂਜੀ, ਆ ਜਿਹੜਾ ਇਹ ਪ੍ਰੋਗਰਾਮ ਦਾ ਟਾਈਮ ਆ ਜੀ, ਉਹ ਹੈਗਾ 3 ਵਜੇ ਜਿਹੜਾ ਪ੍ਰੋਗਰਾਮ ਉਹ ਸ਼ੁਰੂ ਹੋਣਾ ਜੀ, ਸ਼ਾਮ ਦੇ 7 ਵਜੇ ਖਤਮ ਹੋਣਾ ਜੀ।
3 ਤੋਂ 7 ਦਾ ਟਾਈਮ ਹੈ।
ਰਸਤੇ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਜਦੋਂ ਧੀ ਭੈਣ ਹੁੰਦੀ ਹੈ, ਕੋਈ ਬੰਦਾ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਹੋਰ ਕੋਈ ਗੱਲ ਸਰਪੰਚ ਸਾਹਿਬ ਕਹਿੰਦੇ?
ਬਿਲਕੁਲ ਸਹੀ ਗੱਲ ਆ ਬਈ, ਜਮਾ ਸਹਿਮਤ ਹਾਂ ਬਸ ਇਹ ਚੀਜ਼ ਦੇ।
ਹੋਰ ਕੋਈ ਗੱਲ ਰਹਿ ਗਈ ਚਾਚਾ ਜੀ?
ਬਸ ਠੀਕ ਆ, ਓਕੇ, ਧੰਨਵਾਦ।
ਇਹਦੇ ਲਈ ਹੋਰ ਵੀ ਜਿਹੜੀਆਂ ਕਿ ਗੱਲਾਂ ਕਹੀਆਂ ਗਈਆਂ ਨੇ ਹੁਣ ਪਿਛਲੇ 3-4 ਦਿਨਾਂ ਵਿੱਚ ਜਿਹੜੇ ਪ੍ਰਬੰਧ ਨੇਗੇ, ਉਹ ਹਜੇ ਅਸੀਂ ਦੱਸਣ ਕਿ ਨਹੀਂ ਰਹਿ ਗਏ।
ਜੇ ਆਲੇ ਦੁਆਲੇ ਪਿੰਡਾਂ ਚੋਂ ਕਿਸੇ ਕੋਈ ਕੁੜੀਆਂ ਨੇ ਇਕੱਠੀਆਂ ਹੋ ਕੇ ਆਉਣਾਗਾ ਤਾਂ ਲੈ ਵੀ ਆਵਾਂਗੇ ਆਉਣ ਜਾਣ ਤੋਂ, ਆਉਣ ਜਾਣ ਦਾ ਪ੍ਰਬੰਧ ਵੀ ਕਰ ਸਕਦੇ, ਕੋਈ ਚੱਕਰ ਨਹੀਂ।
ਹਾਂ ਹਾਂ, ਉਹ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਜਿਵੇਂ ਸਾਡਾ ਭੈਣੀ ਫੱਤਾ, ਸਾਡਾ ਰਾਜੀ ਆਪਣੇ ਹੋਰ ਜਿੰਨੇ ਵੀ ਕੁੜੀਆਂ ਨੇ, ਜੇ ਕੁੜੀਆਂ ਨੇ ਪ੍ਰੋਗਰਾਮ ਦੇ ਵਿੱਚ ਆਉਣਾ, ਉਹ ਸਾਨੂੰ ਪਿੰਡ ਦੇ ਆ ਕੇ ਸਾਨੂੰ ਕੋਈ ਬੰਦਾ ਦੱਸ ਦੇ, ਅਸੀਂ ਉਹਦਾ ਆਉਣ ਜਾਣ ਦਾ ਵੀ ਜਿਹੜਾ ਪ੍ਰਬੰਧ ਕਰ ਦਾਂਗੇ।
ਮੋਤਬਰ ਬੰਦਾ ਦੱਸ ਦੇ ਆਪਾਂ ਨੂੰ, ਮੋਤਬਰ ਬੰਦਾ ਦੱਸ ਦੇ ਵੀ ਸਾਡੇ ਪਿੰਡੋਂ ਕੁੜੀਆਂ ਬੁੜੀਆਂ ਜਾਣਾ ਚਾਹੁੰਦੀਆਂ ਨੇ ਨਾ।
ਮੋਤਬਰ ਬੰਦਾ ਆ ਕੇ ਦੱਸ ਦੇ। ਹਾਂ, ਉਹ ਪ੍ਰੋਗਰਾਮ ਦੇ ਵਿੱਚ ਅਸੀਂ ਨਾ ਇਹਦੇ ਵਿੱਚ ਬਹੁਤ ਸਾਰਾ ਜਿਹੜੇ ਕਿ ਗਿੱਧੇ, ਆਪਣਾ ਗਿੱਧੇ ਦੇ ਜਿਹੜੇ ਹੋਰ ਪ੍ਰਬੰਧ ਕਰ ਰਹੇ ਹਾਂ। ਬਹੁਤ ਸੋਹਣਾ ਸੀ, ਜਿੰਨਾ ਵੀ ਜ਼ੋਰ ਲਾ ਕੇ ਬਹੁਤ ਸੋਹਣਾ ਪ੍ਰੋਗਰਾਮ ਕਰਾਂਗੇ ਜੀ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜ਼ਮੀਨ ਤੋਂ ਆਵਾਜ਼ ਦੇ ਉੱਪਰ, ਜਿਸ ਦੇ ਉੱਪਰ ਤੁਹਾਨੂੰ ਸੱਚੀ ਅਤੇ ਨਿਰਪੱਖ ਖਬਰ ਸੁਣਨ ਨੂੰ ਮਿਲਦੀ ਹੈ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਕਰ ਲਿਓ Subscribe ਤੇ ਨਾਲ ਬੈਲ ਆਈਕਨ ਦੀ ਘੰਟੀ ਜ਼ਰੂਰ ਦੱਬ ਦਿਓ, ਇਹ ਬੇਨਤੀ ਹੈ ਤੁਹਾਨੂੰ। ਇਹ ਵੀਡੀਓ ਵਿੱਚ Bhana Sidhu ਤੇ ਉਸ ਦੇ ਨਾਲ ਬੈਠੇ ਸਾਰੇ ਪੰਚਾਇਤ ਮੈਂਬਰ ਅਤੇ ਪਿੰਡ ਦੇ ਪਤਵੰਤੇ ਸੱਜਣ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜਿਸ ਵਿੱਚ ਆਉਣ ਵਾਲੇ ਸਮੇਂ ਵਿੱਚ ਜੋ ਕਿ ਸਾਉਣ ਦੇ ਮਹੀਨੇ ਵਿੱਚ ਤੀਆਂ ਦਾ ਪ੍ਰੋਗਰਾਮ ਹੁੰਦਾ ਹੈ, ਧੀਆਂ ਦਾ, ਪਿੰਡ ਦੀਆਂ ਵਿਆਹੀਆਂ ਹੋਈਆਂ ਤੇ ਕੁਮਾਰੀਆਂ ਧੀਆਂ ਵਾਸਤੇ ਜੋ ਤੀਆਂ ਦਾ ਤਿਉਹਾਰ ਪੂਰੇ Punjab ਵਿੱਚ ਮਨਾਇਆ ਜਾਂਦਾ ਹੈ, ਉਸ ਦੇ ਸੰਬੰਧ ਵਿੱਚ ਇਹ ਵੀਡੀਓ ਹੈ, ਜਿਸ ਵਿੱਚ ਇਹਨਾਂ ਨੇ ਅੱਜ ਬੈਠ ਕੇ ਪੂਰੀ ਨਗਰ ਪੰਚਾਇਤ ਅਤੇ ਪਿੰਡ ਦੇ ਮੋਹਤਬਾਰ ਬੰਦਿਆਂ ਨੇ, ਜਿਨ੍ਹਾਂ ਵਿੱਚੋਂ ਲਾਡੀ ਸਿੰਘ ਕੋਲ ਇਸ ਪ੍ਰੋਗਰਾਮ ਦਾ ਮੁੱਖ ਕੰਮ ਸਾਂਭਿਆ ਹੋਇਆ। ਭਾਨੇ ਦੇ ਦੱਸਣ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਪਿੰਡ Kotdoone ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਵੇਗਾ, ਜਿਸ ਵਿੱਚ ਉਹਨਾਂ ਨੇ ਬੇਨਤੀ ਕੀਤੀ ਕਿ ਜੋ ਧੀਆਂ ਵਿਆਹੀਆਂ ਹੋਈਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ 3 ਤਰੀਕ ਵਾਲੇ ਦਿਨ ਪਿੰਡ ਵਿੱਚ ਪਹੁੰਚ ਜਾਣ ਅਤੇ 4 ਤਰੀਕ ਨੂੰ ਇਹ ਪ੍ਰੋਗਰਾਮ ਹੋਵੇਗਾ ਅਤੇ ਉਸ ਵਿੱਚ ਇਹ ਸ਼ਾਮਲ ਹੋਣ। ਅਤੇ ਉਹਨਾਂ ਨੇ ਇੱਕ ਹੋਰ ਵੀ ਬੇਨਤੀ ਕੀਤੀ ਹੈ ਕਿ ਜੋ ਵੀ ਆਲੇ ਦੁਆਲੇ ਪਿੰਡਾਂ ਤੋਂ ਧੀਆਂ ਭੈਣਾਂ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣਾ ਚਾਹੁੰਦੀਆਂ ਨੇ ਤਾਂ ਉਹ ਵੀ ਪਹੁੰਚ ਸਕਦੀਆਂ ਨੇ। ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਲਿਓ। ਉਹਨਾਂ ਨੇ ਇੱਕ ਹੋਰ ਵੀ ਇਸ ਪ੍ਰੋਗਰਾਮ ਬਾਰੇ ਗੱਲ ਕਹੀ ਹੈ ਕਿ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਜਾਂ ਕੋਈ ਪਿੰਡ ਦਾ ਕੋਈ ਵੀ ਮੁੰਡਾ ਇਸ ਪ੍ਰੋਗਰਾਮ ਵਿੱਚ ਸ਼ਾਮਲ ਨਹੀਂ ਹੋਵੇਗਾ। ਅਗਰ ਕੋਈ ਵੀ ਹੁੱਲੜਬਾਜ਼ੀ ਕਰਦਾ ਜਾਂ ਕੋਈ ਵੀ ਆਲੇ ਦੁਆਲੇ ਪਿੰਡਾਂ ਦਾ ਮੁੰਡਾ ਇਸ ਪ੍ਰੋਗਰਾਮ ਵਿੱਚ ਮਿਲ ਗਿਆ ਤਾਂ ਉਸ ਦੇ ਉੱਪਰ ਸਖਤ ਕਾਰਵਾਈ ਹੋਵੇਗੀ। ਇਹ ਪ੍ਰੋਗਰਾਮ ਕੇਵਲ ਧੀਆਂ ਵਾਸਤੇ ਹੈ। ਧੀਆਂ ਇਸ ਪ੍ਰੋਗਰਾਮ ਨੂੰ ਜ਼ਰੂਰ ਅਟੈਂਡ ਕਰਨ, ਇਹ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਵਿੱਚ ਆਲੇ ਦੁਆਲੇ ਪਿੰਡਾਂ ਦੀਆਂ ਅਤੇ ਪਿੰਡ ਦੀਆਂ ਧੀਆਂ ਜ਼ਰੂਰ ਪਹੁੰਚਣ ਅਤੇ ਜੋ ਇਹ ਇੰਨਾ ਵਧੀਆ ਉਪਰਾਲਾ ਪਿੰਡ ਦੇ ਨਗਰ ਪੰਚਾਇਤ ਵੱਲੋਂ ਕੀਤਾ ਜਾ ਰਿਹਾ ਹੈ, ਇਸ ਦਾ ਜ਼ਰੂਰ ਸਹਿਯੋਗ ਦਿਓ। ਮੈਂ ਜ਼ਰੂਰ ਇਸ ਪ੍ਰੋਗਰਾਮ ਦੇ ਨਾਲ ਆ, ਇਸ ਪ੍ਰੋਗਰਾਮ ਵਿੱਚ ਮੇਰਾ ਪੂਰਾ ਸਹਿਯੋਗ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਕਰ ਦਿਓ Subscribe. ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਪੂਰੀ ਵੀਡੀਓ ਵੇਖਿਆ ਕਰੋ ਅਤੇ ਅੱਗੇ ਸ਼ੇਅਰ ਕਰਿਆ ਕਰੋ। ਚੈਨਲ ਨੂੰ Subscribe ਕਰ ਦਿਓ ਅਤੇ ਬੈਲ ਆਈਕਨ ਦੱਬ ਦਿਓ। ਇਸ ਤੇ ਆਉਣ ਵਾਲੀਆਂ ਭਾਨੇ ਸਿੱਧੂ ਦੀਆਂ ਤੁਹਾਨੂੰ ਸਾਰੀਆਂ ਵੀਡੀਓ ਦੀ ਅਪਡੇਟ ਮਿਲਿਆ ਕਰੂਗੀ।
ਇਹ ਪ੍ਰੋਗਰਾਮ ਪੂਰੇ Punjab ਵਿੱਚ ਮਨਾਉਣਾ ਚਾਹੀਦਾ ਆਉਣ ਵਾਲੇ ਟਾਈਮ ਵਿੱਚ। Bhana Sidhu ਦਾ ਕਹਿਣਾ ਕਿ ਧੀਆਂ ਵਾਸਤੇ ਇਹ ਇੱਕ ਤਿਉਹਾਰ ਹੁੰਦਾ ਸਾਲ ਦਾ, ਇਸ ਨੂੰ ਜ਼ਰੂਰ ਮਨਾਉਣਾ ਚਾਹੀਦਾ ਹੈ ਅਤੇ ਨਗਰ ਪੰਚਾਇਤ ਨੂੰ ਅਤੇ ਪਿੰਡ ਵਾਸੀਆਂ ਨੂੰ ਇਸ 'ਤੇ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਹੈ। ਮੈਂ ਧੰਨਵਾਦ ਕਰਦਾ ਗਾ ਪਿੰਡ ਦੀ Nagar Panchayat ਦਾ, ਜਿਸ ਨੇ ਇੰਨਾ ਵਧੀਆ ਉਪਰਾਲਾ ਕੀਤਾ। ਇਹ ਇਸ ਤਰ੍ਹਾਂ ਦੇ ਕੰਮ ਹਰੇਕ ਪਿੰਡ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਚੰਗੇ ਕੰਮਾਂ ਦਾ ਫਾਇਦਾ ਬਹੁਤ ਜ਼ਿਆਦਾ ਹੁੰਦਾ ਹੈ। ਧੀਆਂ ਨੂੰ ਸਾਲ ਵਿੱਚ ਇੱਥੇ ਇਕੱਠੇ ਹੋ ਕੇ ਦੁੱਖ ਸੁੱਖ ਕਰਨ ਦਾ ਮੌਕਾ ਮਿਲਦਾ ਹੈ। ਧੰਨਵਾਦ।